ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਮੈਂ ਰਮਨਦੀਪ ਸਿੰਘ ਆਪ ਜੀ ਦਾ ਸਵਾਗਤ ਕਰਦਾ ਹਾਂ Healthy Duniya Punjabi ਚੈਨਲ ਵਿੱਚ। ਅੱਜ ਦੇ ਦੌਰ ਦੇ ਵਿੱਚ ਹਰ ਘਰ ਦੇ ਦੋ ਬਜਟ ਬਣ ਚੁੱਕੇ ਹਨ। ਇੱਕ ਹੈ ਘਰ ਦੇ ਜ਼ਰੂਰੀ ਖਰਚਿਆਂ ਦਾ ਤੇ ਦੂਸਰਾ ਹੈ ਬਿਮਾਰੀਆਂ ਦੇ ਇਲਾਜ ਦਾ। ਤੁਸੀਂ ਵੀ ਮੇਰੇ ਨਾਲ ਸਹਿਮਤ ਹੋਵੋਗੇ ਕਿ ਜਿਹੜਾ ਬਿਮਾਰੀਆਂ ਦੇ ਇਲਾਜ ਵਾਲਾ ਖਰਚਾ ਹੈ, ਉਹ ਘਰ ਦੇ ਜ਼ਰੂਰੀ ਖਰਚੇ ਨਾਲੋਂ ਜ਼ਿਆਦਾ ਹੈ। ਬਿਮਾਰੀਆਂ ਤੇ ਖਰਚਾ ਕਰਕੇ ਬਿਮਾਰੀਆਂ ਨੂੰ ਸਿਰਫ ਕੰਟਰੋਲ ਕੀਤਾ ਜਾ ਸਕਦਾ ਹੈ, ਪੂਰੀ ਤਰ੍ਹਾਂ ਠੀਕ ਨਹੀਂ ਹੁੰਦੇ। ਇਸ ਚੈਨਲ ਦੇ ਜ਼ਰੀਏ ਆਪਾਂ ਸਿੱਖਾਂਗੇ ਤੰਦਰੁਸਤ ਰਹਿਣਾ। ਤੰਦਰੁਸਤ ਰਹਿਣ ਵਾਸਤੇ ਜ਼ਰੂਰੀ ਜਾਣਕਾਰੀ ਦੇਣ ਵਾਸਤੇ ਅੱਜ ਸਾਡੇ ਨਾਲ ਮੌਜੂਦ ਰਹਿਣਗੇ ਪੋਸ਼ਣ ਮਾਹਰ, ਫਿਟਨੈਸ ਕੋਚ ਸਰਦਾਰ ਧਰਮਜੀਤ ਸਿੰਘ ਜੀ, ਜਿਨ੍ਹਾਂ ਨੇ ਆਪ ਵੀ ਇਸ ਫਿਟਨੈਸ ਨੂੰ ਹਾਸਲ ਕੀਤਾ ਹੈ, ਤੰਦਰੁਸਤੀ ਨੂੰ ਹਾਸਲ ਕੀਤਾ ਹੈ। ਉਹ 70 ਸਾਲ ਦੀ ਉਮਰ ਦੇ ਵਿੱਚ ਵੀ ਜਵਾਨ ਅਤੇ ਤੰਦਰੁਸਤ ਹਨ। ਆਓ ਉਹਨਾਂ ਦੀ ਤੰਦਰੁਸਤੀ ਦਾ ਰਾਜ਼ ਜਾਣਦੇ ਹਾਂ ਉਹਨਾਂ ਦੇ ਕੋਲੋਂ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ ਜੀ, ਅਸੀਂ ਤੁਹਾਡੀ ਤੰਦਰੁਸਤੀ ਦੇ ਰਾਜ਼ ਜਾਣਨਾ ਚਾਹੁੰਦੇ ਹਾਂ। ਕੀ ਤੁਸੀਂ ਪਹਿਲਾਂ ਤੋਂ ਹੀ ਤੰਦਰੁਸਤ ਸੀ ਜਾਂ ਇਸ ਤੰਦਰੁਸਤੀ ਨੂੰ ਹਾਸਲ ਕੀਤਾ ਹੈ?
ਜੀ ਦੇਖੋ, ਕੋਈ ਵੀ ਚੀਜ਼ ਹਾਸਲ ਕੀਤੀ ਜਾਂਦੀ ਹੈ, ਆਪਣੇ ਆਪ ਤੇ ਕੁਝ ਨਹੀਂ ਮਿਲਦਾ। ਮੈਂ ਵੀ ਇਸ ਤੰਦਰੁਸਤੀ ਨੂੰ ਹਾਸਲ ਹੀ ਕੀਤਾ ਹੈ, ਆਪਣੇ ਆਪ ਨਹੀਂ ਸੀ। ਹਾਂ, ਜਦੋਂ ਮੈਂ ਯੰਗ ਏਜ ਦੇ ਵਿੱਚ ਸੀ, ਇਹ ਕਾਲਜ ਪੜ੍ਹਦਾ ਸੀਗਾ, ਤਾਂ ਮੈਂ ਆਪਣੇ ਕਾਲਜ ਦਾ ਇੱਕ ਅੱਛਾ ਐਥਲੀਟ ਵੀ ਸੀ। ਦੌੜਦਾ ਸੀ ਖੂਬ ਔਰ ਲੌਂਗ ਰੇਸਿਸ ਮੈਂ ਪਾਰਟਿਸਪੇਟ ਕਰਦਾ ਸੀਗਾ ਤੇ ਫਿਟ ਸੀਗਾ, ਐਸੀ ਗੱਲ ਨਹੀਂ। ਲੇਕਿਨ 1978 ਦੇ ਵਿੱਚ ਮੇਰਾ ਇੱਕ ਐਕਸੀਡੈਂਟ ਹੋਇਆ। ਉਹਦੇ ਵਿੱਚ ਮੇਰਾ ਜਿਹੜਾ ਸੱਜਾ ਗੋਡਾ ਬੁਰੀ ਤਰ੍ਹਾਂ ਡੈਮੇਜ ਹੋਇਆ। ਉਸ ਐਕਸੀਡੈਂਟ ਨੇ ਮੇਰੀ ਜ਼ਿੰਦਗੀ ਟੋਟਲ ਬਦਲ ਕੇ ਰੱਖ ਦਿੱਤੀ। ਇੱਕ ਤਾਂ ਮੈਂ ਉਦੋਂ ਆਰਮੀ 'ਚ ਸੈਕੰਡ ਲੈਫਟੀਨੈਂਟ ਸਿਲੈਕਟ ਹੋਇਆ ਸੀਗਾ ਤੇ ਮੈਂ ਜੁਆਇਨ ਕਰਨਾ ਸੀਗਾ, ਤੇ ਮੈਂ ਜੁਆਇਨ ਨਹੀਂ ਕਰ ਪਾਇਆ ਕਿਉਂਕਿ ਫਿਜ਼ੀਕਲੀ ਅਨਫਿਟ ਹੋ ਗਿਆ। ਤੇ ਦੂਸਰਾ, ਉੱਥੋਂ ਇਲਾਜ ਦੀ ਜਿਹੜੀਆਂ ਪੱਧਤੀਆਂ ਨੇ ਉਹ ਮੇਰੀ ਜ਼ਿੰਦਗੀ 'ਚ ਆ ਗਈਆਂ। ਦਵਾਈਆਂ ਦੇ ਉੱਤੇ ਆ ਗਏ, ਇੱਕ ਡਾਕਟਰ ਬਦਲ, ਦੂਸਰਾ ਬਦਲ, ਤੀਸਰਾ ਬਦਲ, ਤੇ ਉਹ ਦਵਾਈਆਂ ਜਿਹੜੀਆਂ ਸੀ ਉਹ ਫਿਰ ਆਪਣਾ ਕੰਮ ਕਰਨ ਲੱਗ ਪਈਆਂ ਹੌਲੀ ਹੌਲੀ। ਉਹਨਾਂ ਦੇ ਪਹਿਲਾਂ ਨਹੀਂ ਸੀ ਪਤਾ ਕਿ ਸਾਈਡ ਇਫੈਕਟ ਵੀ ਹੁੰਦੇ ਨੇ, ਲੇਕਿਨ ਇਹ ਸਾਈਡ ਇਫੈਕਟ ਦੀ ਕਹਾਣੀ ਮੈਨੂੰ ਬਾਅਦ ਜਾ ਕੇ ਪਤਾ ਲੱਗੀ, ਜਦੋਂ ਮੈਨੂੰ ਕਾਫੀ ਸਾਲ ਉਹ ਦਵਾਈਆਂ ਖਾਣ ਤੋਂ ਬਾਅਦ, 17-18 ਸਾਲ ਉਹ ਚੱਲਦੀਆਂ ਰਹੀਆਂ, ਇਸ ਤਰ੍ਹਾਂ ਹੀ ਟ੍ਰੀਟਮੈਂਟ ਕਰਾਉਂਦੇ ਰਹਿਣਾ, ਕਿਉਂਕਿ ਕੰਮ ਕਰਨੇ ਹੁੰਦੇ ਸੀ ਤੇ ਫਿਰ ਉਹ ਜਿਹੜਾ ਦਰਦ ਹੁੰਦਾ ਸੀ ਗੋਡੇ 'ਚ, ਉਹਦੇ ਵਾਸਤੇ ਕੁਛ ਨਾ ਕੁਛ ਚਾਹੀਦਾ ਸੀ। ਉਹ ਫਿਰ ਹੋਇਆ ਇਹ ਕਿ ਮੈਨੂੰ ਹਾਰਟ ਦੀ ਪ੍ਰੋਬਲਮ 95 'ਚ ਹੋ ਗਈ ਤੇ ਉਦੋਂ ਮੈਂ ਚੰਡੀਗੜ੍ਹ PGI ਦੇ ਵਿੱਚ ਦਿਖਾਇਆ ਤੇ ਉੱਥੋਂ ਜਦੋਂ ਮੇਰੇ ਟੈਸਟ ਹੋਏ ਤੇ ਉਹਨਾਂ ਨੇ ਕਿਹਾ ਕਿ ਤੁਹਾਡੇ ਬਲੱਡ ਦੇ ਵਿੱਚ ਸਟੀਰੋਇਡ ਪਾਏ ਗਏ ਨੇ ਤੇ ਤੁਸੀਂ ਲੰਮੇ ਸਮੇਂ ਤੋਂ ਪੇਨ ਕਿਲਰ ਲੈ ਰਹੇ ਹੋ। ਤੇ ਮੈਂ ਕਿਹਾ ਹਾਂ, ਮੇਰਾ ਇਹ ਹਿਸਟਰੀ ਤੁਹਾਨੂੰ ਮੈਂ ਦੱਸੀ ਹੈ ਕਿ ਮੇਰਾ ਗੋਡੇ 'ਚ ਦਾ ਐਕਸੀਡੈਂਟ ਹੋਇਆ ਸੀ ਤੇ ਉਹਦੇ 'ਚ ਮੇਰਾ ਡੈਮੇਜ ਹੋਇਆ ਜਿਹੜਾ, ਉਹਦੇ ਕਰਕੇ ਮੈਨੂੰ ਦਵਾਈਆਂ ਲੈਣੀਆਂ ਪੈਂਦੀਆਂ ਨੇ। ਤੇ ਉਹ ਕਹਿੰਦੇ ਉਹ ਜਿਹੜੀਆਂ ਦਵਾਈਆਂ ਤੁਹਾਨੂੰ ਦਿੱਤੀਆਂ ਗਈਆਂ, ਉਹਦਾ ਸਾਈਡ ਇਫੈਕਟ ਤੁਹਾਡੇ ਮਸਲਸ ਦੇ ਉੱਤੇ ਹੋਇਆ ਤੇ ਤੁਹਾਡੇ ਹਾਰਟ ਦੇ ਮਸਲ ਜਿਹੜੇ ਨੇ ਬੜੇ ਕਮਜ਼ੋਰ ਹੋ ਗਏ ਨੇ ਤੇ ਉਹ ਜਿਹੜੇ ਇਸ ਕਰਕੇ ਤੁਹਾਨੂੰ ਹਾਰਟ ਦੀ ਪ੍ਰੋਬਲਮ ਆ ਗਈ ਹੈ। ਮੈਂ ਕਿਹਾ ਵੀ ਹੁਣ ਇਹਦਾ ਇਲਾਜ ਕੀ ਹੈ? ਮੈਂ ਹਾਸੇ ਨਾਲ ਹੀ ਪੁੱਛ ਲਿਆ ਉਹਨਾਂ ਨੂੰ ਕਿ ਮੈਂ ਕਿਹਾ ਤੁਸੀਂ ਹੁਣ ਕੀ ਦੇਣਾ?
ਹਾਂਜੀ।
ਤੇ ਉਹ ਕਹਿੰਦੇ ਨੇ ਅਸੀਂ ਵੀ ਦਵਾਈਆਂ ਹੀ ਦੇਣੀਆਂ ਨੇ। ਤੇ ਮੈਂ ਕਿਹਾ ਫਿਰ ਇਹ ਵੀ ਦੱਸ ਦਿਓ ਕਿ ਇਹਨਾਂ ਦਵਾਈਆਂ ਨੇ ਫਿਰ ਕੀ ਅੱਗੇ ਕੀ ਕਰਨਾ? ਤੇ ਡਾਕਟਰ ਸਾਹਿਬ ਬੜੇ ਚੰਗੀ ਨੇਚਰ ਦੇ ਸੀ, ਹੱਸ ਪਏ, ਕਹਿੰਦੇ ਦੇਖੋ ਜੀ, it's the part of the game, ਇਹ ਤੇ ਨਾਲ ਹੀ ਹੈਗਾ, ਲੇਕਿਨ ਫਿਰ ਵੀ ਅਸੀਂ ਬਹੁਤ ਪ੍ਰੀਕਾਸ਼ਨ ਲੈ ਕੇ ਦਵਾਈਆਂ ਦਿੰਦੇ ਹਾਂ, ਇਸ ਤਰ੍ਹਾਂ ਅੰਟ-ਸ਼ੰਟ ਦਵਾਈਆਂ ਨਹੀਂ ਦਿੰਦੇ ਤੇ ਉਹਦੇ ਘੱਟ ਤੋਂ ਘੱਟ ਸਾਈਡ ਇਫੈਕਟ ਹੋਣ। ਚਲੋ ਜੀ, ਮੈਂ ਉੱਥੋਂ ਇੱਕ ਕੌਨਸ਼ੀਅਸ ਹੋ ਗਿਆ ਕਿ ਨਹੀਂ, ਇਹ ਦਵਾਈਆਂ ਦੇ ਸਾਈਡ ਇਫੈਕਟ ਹੁੰਦੇ ਨੇ ਤੇ ਮੈਨੂੰ ਥੋੜ੍ਹਾ ਇਹ ਤੋਂ ਅਲਰਟ ਰਹਿਣਾ ਚਾਹੀਦਾ। ਤੇ ਉਹਨਾਂ ਦਿਨਾਂ 'ਚ ਇੰਟਰਨੈਟ ਤੇ ਹੈ ਨਹੀਂ ਸੀ ਕਿ ਗੂਗਲ ਤੇ ਸਭ ਕੁਝ ਲੱਭ ਲਓ। ਉਦੋਂ ਜੋ ਵੀ ਅਗਰ ਲੱਭਣਾ ਪੈਂਦਾ ਸੀ ਤੇ ਉਹ ਫਿਰ ਮੈਡੀਕਲ ਦੇ ਜਿਹੜੇ ਸੀ ਜਰਨਲ ਪਬਲਿਸ਼ ਹੁੰਦੇ ਸੀਗੇ, ਤੇ ਉਹਨਾਂ ਦੇ ਵਿੱਚੋਂ ਹੀ ਮੈਂ ਪੜ੍ਹਨਾ ਸ਼ੁਰੂ ਕੀਤਾ ਕਿ ਦਵਾਈਆਂ ਦੇ ਸਾਈਡ ਇਫੈਕਟ ਕੀ ਕੀ ਹੁੰਦੇ ਨੇ, ਇਹ ਚੀਜ਼ਾਂ। ਤੇ ਜੋ ਉੱਥੋਂ ਪਬਲਿਸ਼ ਹੁੰਦਾ ਸੀ, ਉਹ ਸਟੱਡੀ ਕਰਦਿਆਂ ਪਤਾ ਲੱਗਾ ਕਿ ਜਿਹੜੀ ਹੁਣ ਹਾਰਟ ਦੀਆਂ ਦਵਾਈਆਂ ਸ਼ੁਰੂ ਹੋਈਆਂ ਨੇ, ਇਹਨਾਂ ਨੇ ਫਿਊਚਰ 'ਚ ਮੈਨੂੰ ਡਾਇਬਟੀਜ਼ ਕਰਨੀ ਹੈ। ਤੇ ਉਹ ਗੱਲ ਹੀ ਹੋਈ, 95 ਦੇ ਵਿੱਚ ਦਵਾਈਆਂ ਹਾਰਟ ਦੀਆਂ ਸ਼ੁਰੂ ਹੋਈਆਂ ਸੀ। ਬੜੇ ਪਰਹੇਜ਼ ਪਰਾਜ ਰੱਖ ਕੇ ਵੀ 2000 ਦੇ ਵਿੱਚ ਮੈਨੂੰ ਡਾਇਬਟੀਜ਼ ਵੀ, 2001 ਜਾਂ 2000 ਦੇ ਵਿੱਚ ਡਾਇਬਟੀਜ਼ ਹੋ ਗਈ। ਜੀ। ਤੇ ਮੈਂ ਸੀਗਾ ਕਿ ਉਸ ਟਾਈਮ ਮੈਂ ਪੰਜ ਚੀਜ਼ਾਂ ਦੀ ਦਵਾਈ ਖਾ ਰਿਹਾ ਸੀ। ਗੋਡੇ ਤੇ ਦੁਖਦੇ ਹੀ ਸੀ। ਉਹ ਦਵਾਈਆਂ ਜਦੋਂ ਗੋਡਿਆਂ ਦੀਆਂ ਸਟਾਰਟ ਹੋਈਆਂ ਸੀਗੀਆਂ ਤੇ ਉਹਦੇ ਕਰਕੇ ਮੈਨੂੰ ਕਨਸਟੀਪੇਸ਼ਨ ਰਹਿਣਾ ਸ਼ੁਰੂ ਹੋ ਗਿਆ, ਗੈਸ ਬਣਨੀ ਸ਼ੁਰੂ ਹੋ ਗਈ, ਫਿਰ ਉਹਦੀ ਦਵਾਈ ਚੱਲਦੀ ਸੀ। ਹੌਲੀ ਹੌਲੀ ਉਹ ਪਾਇਲਸ ਦੇ ਵਿੱਚ ਬਦਲ ਗਈ ਤੇ ਉਹਦੀ ਦਵਾਈ ਸ਼ੁਰੂ ਹੋ ਗਈ। ਉਸ ਤੋਂ ਬਾਅਦ ਹਾਰਟ ਦੀ ਪ੍ਰੋਬਲਮ ਹੋ ਗਈ, ਉਹਦੀ ਦਵਾਈ ਸ਼ੁਰੂ ਹੋ ਗਈ, ਤੇ ਉਸ ਤੋਂ ਬਾਅਦ ਡਾਇਬਟੀਜ਼ ਆ ਗਈ ਤੇ ਬੰਦ ਕਿਸੇ ਦੀ ਵੀ ਨਹੀਂ ਹੋਈ, ਸਾਰੇ ਸ਼ੁਰੂ। ਤੇ ਮੈਂ ਯਾਨੀ ਕਿ ਰੋਟੀ ਤੋਂ ਜ਼ਿਆਦਾ ਦਵਾਈਆਂ ਹੋ ਜਾਂਦੀਆਂ ਸੀ ਮੈਂ, ਪਰ ਇੱਧਰ ਜਿਹੜੀ ਜ਼ਿੰਦਗੀ ਸੀ ਉਹ ਬਿਲਕੁਲ ਕੋਈ ਰਸ ਨਹੀਂ ਰਹਿ ਗਿਆ। ਸੁਭਾਅ ਚਿੜਚਿੜਾ ਹੋ ਗਿਆ, ਸਰੀਰ 'ਚ ਜਾਨ ਨਹੀਂ ਹੋਣੀ, ਕੰਮ ਹੋਵੇ ਨਾ, ਤੇ ਹੋਣਾ ਕਿ ਇਹ ਚੱਲ ਕੀ ਰਿਹਾ ਹੈ, ਇਹ ਕਦੋਂ ਛੁਟਕਾਰਾ ਹੋਏਗਾ ਇਹਨਾਂ ਦਵਾਈਆਂ ਤੋਂ। ਤੇ ਫੇਰ ਹੋਇਆ ਇਹ ਕਿ ਜਿਵੇਂ ਮੰਗਿਆਂ ਲੱਭਿਆਂ ਰੱਬ ਵੀ ਲੱਭ ਜਾਂਦਾ। ਤੇ ਜਦੋਂ ਮੈਂ ਇਹ ਚੀਜ਼ਾਂ ਆਪਣੇ ਮਨ 'ਚ ਸੋਚਦਾ ਹੁੰਦਾ ਸੀ ਤੇ ਮੇਰੇ ਇੱਕ ਦੋਸਤ ਜਿਹੜੇ ਬੜੇ ਮੇਰੇ ਕਰੀਬੀ ਨੇ, ਮੈਂ ਉਹਨਾਂ ਦੀ ਬਹੁਤ ਇੱਜ਼ਤ ਕਰਦਾ, ਡਾਕਟਰ ਲਖਵਿੰਦਰ ਸਿੰਘ ਉਹਨਾਂ ਦਾ ਨਾਂ ਆ, ਚੀਫ ਐਗਰੀਕਲਚਰ ਆਫੀਸਰ ਰਿਟਾਇਰ ਹੋਏ ਨੇ। ਤੇ ਉਹਨਾਂ ਦਿਨਾਂ 'ਚ ਉਹਨਾਂ ਨਾਲ ਮੇਰੀ ਮੁਲਾਕਾਤ ਹੋਈ ਤੇ ਉਹਨਾਂ ਨੇ ਫਿਰ ਅੱਗੇ ਜਿਹੜੇ ਕੁਛ ਉਹਨਾਂ ਨੇ ਦੱਸਿਆ, ਕੁਛ ਅੱਗੇ ਉਹਨਾਂ ਨੇ ਮੈਨੂੰ, ਉਹਨਾਂ ਦੇ ਕਰਕੇ ਮੈਂ ਮਿਲਿਆ ਡਾਕਟਰ ਹਰਭਜਨ ਸਿੰਘ ਜੀ, ਜਿਹੜੇ ਕੈਨੇਡਾ ਤੋਂ ਵਾਪਸ ਆਏ ਸੀਗੇ। ਸਾਰੀ ਫੈਮਿਲੀ ਡਾਕਟਰਾਂ ਦੀ ਸੀ, ਲੇਕਿਨ ਸਾਰੇ ਪ੍ਰੈਕਟਿਸ ਛੱਡ ਚੁੱਕੇ, ਯਾਨੀ ਕਿ ਸਾਰੇ ਜਿਹੜੇ ਸੀ ਉਹ ਪੋਸ਼ਣ ਵਿਗਿਆਨ ਤੇ ਆ ਚੁੱਕੇ। ਤੇ ਉਹਨਾਂ ਨੂੰ ਜਦੋਂ ਮਿਲੇ ਤੇ ਉਹਨਾਂ ਨੇ ਦੱਸਿਆ ਕਿ ਅਗਰ ਬਚਣਾ ਹੈ ਤੇ ਫਿਰ ਆਪਣਾ ਖਾਣਾ ਤੇ ਆਪਣਾ ਲਾਈਫ ਸਟਾਈਲ ਚੇਂਜ ਕਰੋ, ਨਹੀਂ ਤੇ ਦਵਾਈਆਂ ਦਾ ਪਿੱਛਾ ਜੋ ਤੁਹਾਡੀ ਹਾਲਤ ਹੋਣ ਡਈ ਹੈ, ਇਹ ਹੁਣ ਰਿਸਕ ਦੇ ਉੱਤੇ ਹੀ ਹੈ ਜ਼ਿੰਦਗੀ। ਤੇ ਉਹ ਪਹਿਲੀ ਵਾਰੀ ਮੈਂ ਉੱਥੋਂ ਸੁਣਿਆ ਉਹਨਾਂ ਦੇ ਮੂੰਹੋਂ ਕਿ ਫਿਟਨੈਸ ਸਾਇੰਸ ਨੂੰ ਫੋਲੋ ਕਰੋ, ਤੁਸੀਂ ਸਿਕਨੈਸ ਸਾਇੰਸ ਨੂੰ ਫੋਲੋ ਕਰ ਰਹੇ ਹੋ। ਇਹ ਦੋ ਤਰ੍ਹਾਂ ਦੀ ਹੈ ਸਾਇੰਸ, ਇੱਕ ਬਿਮਾਰੀਆਂ ਦੀ, ਜਿਹੜੀ ਬਿਮਾਰੀ ਤੁਸੀਂ ਬਿਮਾਰ ਹੋ ਜਾਂਦੇ ਹੋ ਫਿਰ ਸ਼ੁਰੂ ਹੁੰਦੀ ਹੈ। ਡਾਕਟਰ, ਹਸਪੀਟਲ, ਵੈਦ ਜਾਂ ਆਯੁਰਵੈਦਾ ਜੋ ਵੀ ਹੈ, ਇੱਥੇ ਜਦੋਂ ਜਾਓ, ਕਦੋਂ ਜਾਓਗੇ?
ਜਦੋਂ ਬਿਮਾਰ ਹੋ।
ਜਦੋਂ ਬਿਮਾਰ ਹੋ ਗਏ। ਤੰਦਰੁਸਤ ਬੰਦੇ ਨੂੰ ਉਹਦੀ ਕੀ ਲੋੜ ਹੈ? ਤੇ ਕਹਿੰਦੇ ਉਹ ਬਿਮਾਰੀਆਂ ਦੀ ਸਾਇੰਸ ਹੈ, ਤੰਦਰੁਸਤੀ ਦੀ ਸਾਇੰਸ ਹੈ ਤੁਸੀਂ ਤੰਦਰੁਸਤ ਰਹਿਣਾ ਸਿੱਖੋ। ਤੇ ਜੇ ਤੁਸੀਂ ਤੰਦਰੁਸਤ ਰਹਿੰਦੇ ਹੋ ਤੇ ਬਿਮਾਰੀ ਦੀ ਲੋੜ ਨਹੀਂ, ਬਿਮਾਰ ਤੇ ਹੈ ਹੀ ਨਹੀਂ। ਤੇ ਇਹ ਸੰਭਵ ਹੈਗਾ।
ਤੇ ਜਦੋਂ ਉਹਨਾਂ ਦੀਆਂ ਗੱਲਾਂ ਸੁਣ ਕੇ ਮੈਨੂੰ ਲੱਗਿਆ ਕਿ ਯਾਰ, ਫਿਰ ਇਹ ਤਾਂ ਬੜਾ ਸੌਖਾ ਹੈ, ਖਾਣਾ ਚੇਂਜ ਕਰਨਾ ਆ। ਲੇਕਿਨ ਬਾਅਦ ਚ ਜਦੋਂ ਪ੍ਰੈਕਟੀਕਲੀ ਕਰਨਾ ਸੀ ਨਾ, ਤੇ ਬੜਾ ਔਖਾ ਵੀ ਲੱਗਿਆ, ਕਿਉਂਕਿ ਜਿਹੜੀਆਂ ਆਦਤਾਂ ਪਈਆਂ ਹੁੰਦੀਆਂ ਨਾ ਸਾਨੂੰ, ਉਹ ਬਦਲਣੀਆਂ ਔਖੀਆਂ ਨੇ।
ਬਦਲਣੀਆਂ
ਹੈਂ, ਵਾਰਿਸ ਸ਼ਾਹ ਨੇ ਵੀ ਕਿਹਾ, ਵਾਰਿਸ ਸ਼ਾਹ ਨਾ ਆਦਤਾਂ ਜਾਂਦੀਆਂ ਸੀ, ਕੱਟੀਏ ਪੋਰੀਆ ਪੋਰੀਆ ਜੀ।
ਪੋਰੀਆ ਜੀ।
ਲੇਕਿਨ ਦੇਖਿਆ ਕਿ ਨਹੀਂ, ਜੇ ਬੰਦਾ ਠਾਣ ਲਵੇ ਨਾ ਤੇ ਆਸਾਨ ਵੀ ਹੈਗਾ। ਕੋਈ ਐਸਾ ਨਹੀਂ ਹੈ ਕਿ ਉਹਨਾਂ ਨੇ ਪਹਿਲੀ ਇਹ ਉਦਾਹਰਣ ਹੀ ਦਿੱਤੀ ਕਿ ਇਨਸਾਨ ਤੋਂ ਇਲਾਵਾ ਜਿੰਨੇ ਵੀ ਜੀਵ ਨੇ ਹੋਰ, ਕਿਸੇ ਦਾ ਕੋਈ ਹਸਪੀਟਲ ਹੈਗਾ ਜਾਂ ਕੋਈ ਇਲਾਜ ਕਰਾਉਣ ਜਾਂਦਾ? ਅਗਰ ਉਹ ਨਾਸਮਝ ਜੀਵ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ, ਉਹ ਤੰਦਰੁਸਤ ਰਹਿ ਸਕਦੇ ਆ, ਤੇ ਫਿਰ ਅਸੀਂ ਇਨਸਾਨ ਕਿਉਂ ਨਹੀਂ ਰਹਿ ਸਕਦੇ? ਅਸੀਂ ਹੀ ਆਪਣੀ ਜ਼ਿੰਦਗੀ 'ਚ ਕੁਝ ਗਲਤੀਆਂ ਕਰਦੇ ਹਾਂ, ਜਿਹਦੇ ਕਰਕੇ ਇਹ ਪ੍ਰੋਬਲਮ ਆਉਂਦੀਆਂ ਨੇ, ਤੇ ਜੇ ਉਹਨਾਂ ਨੂੰ ਬਦਲ ਲਵਾਂਗੇ ਤੇ ਠੀਕ ਹੋ ਜਾਵਾਂਗੇ। ਸੋ ਉੱਥੋਂ ਖਾਣਾ ਤੇ ਲਾਈਫ ਸਟਾਈਲ ਚੇਂਜ ਹੋਇਆ ਤੇ ਫਿਰ ਜੋ ਉਹਦੇ ਰਿਜ਼ਲਟ ਨਿਕਲੇ, ਉਹ ਕਮਾਲ ਦੇ ਸੀਗੇ। ਇੱਕ ਹਫ਼ਤੇ ਦੇ ਵਿੱਚ ਵਿੱਚ ਮੇਰੀ ਗੈਸ ਦੀ ਪ੍ਰੋਬਲਮ ਖਤਮ ਹੋ ਗਈ, 2 ਹਫ਼ਤਿਆਂ ਦੇ ਵਿੱਚ ਮੇਰੀ ਪਾਇਲਸ ਦੀ ਪ੍ਰੋਬਲਮ ਖਤਮ ਹੋ ਗਈ, ਉਹ ਦਵਾਈਆਂ ਬੰਦ ਹੋ ਗਈਆਂ। ਇੱਕ ਮਹੀਨੇ ਦੇ ਵਿੱਚ ਵਿੱਚ ਡਾਇਬਟੀਜ਼ ਦੀਆਂ ਦਵਾਈਆਂ ਖਤਮ ਹੋ ਗਈਆਂ ਤੇ ਅਗਲੇ 2-3 ਮਹੀਨਿਆਂ 'ਚ ਜਿਹੜੀਆਂ ਸੀ ਹਾਰਟ ਦੀਆਂ, ਉਹ ਦਵਾਈਆਂ ਖਤਮ ਹੋ ਗਈਆਂ ਤੇ 5-6 ਮਹੀਨੇ ਲੱਗੇ ਗੋਡਿਆਂ ਨੂੰ ਠੀਕ ਹੁੰਦੇ ਤੇ ਉਹ ਵੀ ਦਵਾਈਆਂ ਖਤਮ। ਉਸ ਤੋਂ ਬਾਅਦ ਦਵਾਈਆਂ ਦਾ ਸਿਲਸਿਲਾ ਖਤਮ ਤੇ ਤੰਦਰੁਸਤੀ ਸਟਾਰਟ। ਉਹ ਜਿਹੜਾ ਮੈਂ ਕਾਲਜ ਟਾਈਮ ਤੇ ਮੈਂ ਦੌੜ ਪਾਉਂਦਾ ਸੀ ਤੇ ਫਿਰ ਦੌੜਨਾ ਦੌੜਨਾ ਮੇਰੀ ਜ਼ਿੰਦਗੀ ਚੋਂ ਬਾਹਰ ਹੋ ਗਿਆ ਸੀਗਾ, ਕਿਉਂਕਿ ਚੱਜ ਨਾਲ ਚੱਲਿਆ ਨਹੀਂ ਸੀ ਜਾਂਦਾ ਤਾਂ ਤੁਰਨਾ ਕਿੱਥੋਂ ਸੀ। ਉਹ ਦੁਬਾਰਾ ਫਿਰ ਉਤਸ਼ਾਹ ਜਾਗਿਆ ਕਿ ਨਹੀਂ, ਫਿਰ ਤੋਂ ਦੌੜਨਾ ਚਾਹੀਦਾ, ਦੌੜ ਸਕਦਾ ਕਿ ਨਹੀਂ ਦੌੜ ਸਕਦਾ। ਹੌਲੀ ਹੌਲੀ ਉਹ ਸਟੈਮਿਨਾ ਵੱਧਦਾ ਗਿਆ ਤੇ ਫਿਰ ਤੋਂ ਮੈਂ ਦੌੜਨਾ ਵੀ ਸ਼ੁਰੂ ਕੀਤਾ, ਐਕਸਰਸਾਈਜ਼ ਸ਼ੁਰੂ ਕੀਤੀ, ਲਾਈਫ ਸਟਾਈਲ ਨੂੰ ਟੋਟਲ ਜਿਹੜਾ ਸੀ ਚੇਂਜ ਲਿਆਂਦਾ ਤੇ ਇਹ ਸਭ ਕੁਝ ਇਤਨਾ ਮਿਹਨਤ ਕਰਕੇ ਹਾਸਲ ਕੀਤਾ। ਪਹਿਲੀ ਵਾਰੀ ਡਾਕਟਰ ਹਰਭਜਨ ਸਿੰਘ ਜੀ ਨੇ ਇੱਕ ਬੁੱਕ ਪੜ੍ਹਨ ਦੀ ਮੈਨੂੰ ਰਿਕਮੈਂਡ ਕੀਤੀ ਕਿ ਇਹ ਕਿਤਾਬ ਨੂੰ ਜ਼ਰੂਰ ਪੜ੍ਹੋ। ਤੇ ਉਹ ਬੁੱਕ ਇੱਕ ਇੰਟਰਨੈਸ਼ਨਲ ਫੇਮਸ ਡਾਕਟਰ ਦੀ ਲਿਖੀ ਹੋਈ ਹੈ। ਉਸ ਬੁੱਕ ਦਾ ਟਾਈਟਲ ਹੈ "What Your Doctor Does Not Know About Nutritional Medicine May Be Killing You"। ਉਹ ਮੈਂ ਟਾਈਟਲ ਹੀ ਜਦੋਂ ਪੜ੍ਹਿਆ ਤਾਂ ਮੈਂ ਹੈਰਾਨ ਹੋਇਆ ਕਿ ਇਹ ਤੇ ਬੜਾ ਖਤਰਨਾਕ ਟਾਈਟਲ ਹੈ, ਔਰ ਉਹ ਡਾਕਟਰ ਵੀ MD ਨੇ ਔਰ ਮੈਡੀਸਨ ਦੇ ਹੀ ਨੇ, ਤੇ ਉਹ ਐਡਾ ਇਹ ਬੁੱਕ ਦਾ ਟਾਈਟਲ ਇਸ ਤਰ੍ਹਾਂ ਦਾ ਦਿੱਤਾ ਉਹਨਾਂ ਨੇ। ਜਦੋਂ ਕਿਤਾਬ ਪੜ੍ਹੀ ਤੇ ਅੱਖਾਂ ਖੁੱਲ੍ਹਦੀਆਂ ਗਈਆਂ ਕਿ ਸਰੀਰ ਜਿਹੜਾ ਨਾ ਉਹ ਦਵਾਈਆਂ ਵਾਸਤੇ ਨਹੀਂ ਬਣਿਆ। ਜਿਸ ਤਰ੍ਹਾਂ ਤੁਸੀਂ ਕੋਈ ਗੱਡੀ ਲੈ ਲੈਂਦੇ ਹੋ ਨਾ, ਤੇ ਉਹਦਾ ਇੱਕ ਪਾਰਟੀਕੂਲਰ ਇੱਕ ਫਿਊਲ ਹੁੰਦਾ, ਉਹੀ ਪਾਉਂਦੇ ਹੋ ਤੇ ਉਹ ਤੰਦਰੁਸਤ ਚੱਲਦੀ ਹੈ, ਠੀਕ ਚੱਲਦੀ ਹੈ। ਇਸੇ ਤਰ੍ਹਾਂ ਹੀ ਸਾਡੇ ਇਨਸਾਨਾਂ ਦਾ ਵੀ ਕੁਦਰਤ ਨੇ ਇੱਕ ਖਾਣਾ ਬਣਾਇਆ, ਅਗਰ ਅਸੀਂ ਉਹੀ ਖਾਂਦੇ ਹਾਂ ਤੇ ਉਹਦੇ ਨਾਲ ਅਸੀਂ ਤੰਦਰੁਸਤ ਰਹਿੰਦੇ ਹਾਂ। ਇਹ ਛੋਟੀਆਂ ਛੋਟੀਆਂ ਗੱਲਾਂ ਉੱਥੋਂ ਸਮਝ ਆਉਣ ਲੱਗੀਆਂ। ਫਿਰ ਇੰਟਰਸਟ ਹੋ ਗਿਆ ਇਸ ਸਬਜੈਕਟ ਤੇ। ਹੋਰ ਜਿਹੜੇ ਇੰਟਰਨੈਸ਼ਨਲ ਲੈਵਲ ਦੇ ਜਿਹੜੇ ਇਹ ਪੋਸ਼ਣ ਵਿਗਿਆਨ ਦੇ ਮਾਹਰ ਸੀ, ਫਿਰ ਉਹਨਾਂ ਨੂੰ ਸਟੱਡੀ ਕਰਨਾ ਸ਼ੁਰੂ ਕੀਤਾ। ਉਹਨਾਂ 'ਚ ਡਾਕਟਰ ਡਿਊਕ ਜੌਨਸਨ, ਉਹਨਾਂ ਨੂੰ ਸਟੱਡੀ ਕੀਤਾ। ਡਾਕਟਰ ਡੀਨ ਔਰਨੀਸ਼ ਆ ਗਏ, ਹਾਂਜੀ, ਉਹਨਾਂ ਨੂੰ ਸਟੱਡੀ ਕੀਤਾ, ਜਿਨ੍ਹਾਂ ਨੇ ਬਿਲ ਕਲਿੰਟਨ ਦਾ ਟ੍ਰੀਟਮੈਂਟ ਕੀਤਾ ਸੀ ਡਾਈਟ ਨਾਲ। ਫਿਰ ਇੱਧਰ ਇੰਡੀਆ ਦੇ ਵਿੱਚ ਕੁਝ ਡਾਕਟਰਾਂ ਨੂੰ ਸਟੱਡੀ ਕਰਨ ਦਾ ਮੌਕਾ ਮਿਲਿਆ। ਡਾਕਟਰ ਖਾਦਰ ਵਲੀ ਨੇ, ਉਹਨਾਂ ਨੂੰ ਸਟੱਡੀ ਕੀਤਾ। ਡਾਕਟਰ BN Hegde ਨੇ, ਉਹਨਾਂ ਨੂੰ ਸਟੱਡੀ ਕਰਨਾ ਸ਼ੁਰੂ ਕੀਤਾ। ਹੌਲੀ ਹੌਲੀ ਫਿਰ ਇਹਨਾਂ ਦੇ ਨਾਲ ਰਿਲੇਸ਼ਨ ਬਣਦੇ ਗਏ ਤੇ ਇਹ ਪੋਸ਼ਣ ਵਿਗਿਆਨ ਦੀ ਜਿਹੜੀ ਸਾਇੰਸ ਹੈ, ਉਹ ਸਾਹਮਣੇ ਆਉਂਦੀ ਗਈ। ਕੁਝ ਖੁਦ ਉੱਤੇ ਐਕਸਪੈਰੀਮੈਂਟ ਕਰਨੇ ਸ਼ੁਰੂ ਕਰ ਲਏ, ਹਾਂਜੀ, ਕੀ ਖਾਈਏ ਤੇ ਕੀ ਚੰਗਾ, ਹੋਰ ਚੰਗਾ ਰਿਜ਼ਲਟ ਕਿਵੇਂ ਮਿਲ ਸਕਦਾ ਹੈ। ਉਹ ਕਰ ਕਰਾ ਕੇ ਇਹ ਪਿਛਲੇ 21-22 ਸਾਲਾਂ ਦੇ ਵਿੱਚ ਇਹ ਕੰਪਲੀਟ ਸਾਇੰਸ ਡਿਵੈਲਪ ਹੋ ਗਈ ਆਪਣੇ ਵਾਸਤੇ। ਤੇ ਜਿਹੜਾ ਸਾਨੂੰ ਖੱਜਲ ਹੋਣਾ ਪਿਆ ਸੀਗਾ ਕਿ ਇੰਨਾ ਕੁਝ ਸਟੱਡੀ ਕਰਨ ਤੋਂ ਬਾਅਦ 'ਚ ਅਸੀਂ ਹਾਸਲ ਕੀਤਾ ਸੀ, ਉਹ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਹਰ ਕਿਸੇ ਨੂੰ ਆਸਾਨੀ ਨਾਲ ਉਪਲਬਧ ਹੋਵੇ ਤੇ ਉਹ ਹਰ ਕੋਈ ਆਸਾਨੀ ਨਾਲ ਕਰ ਸਕਦਾ, ਕੋਈ ਇਹਦੇ 'ਚ ਵੱਡੀ ਗੱਲ ਨਹੀਂ ਹੈ। ਅਗਰ ਜੰਗਲਾਂ ਦੇ ਨਾਸਮਝ ਜੀਵ ਕਰ ਲੈਂਦੇ ਨੇ ਤੇ ਅਸੀਂ ਤੇ ਸਮਝਦਾਰ ਹਾਂ।
ਸਹੀ।
ਸੋ ਇਸ ਤਰ੍ਹਾਂ ਕਰਕੇ ਜਰਨੀ ਸਟਾਰਟ ਹੋਈ ਤੇ ਬਿਮਾਰੀਆਂ ਦੀ ਸਾਇੰਸ ਚੋਂ ਨਿਕਲ ਕੇ ਮੈਂ ਤੰਦਰੁਸਤੀ ਦੀ ਸਾਇੰਸ 'ਚ ਆਇਆ। ਤੇ ਉਸ ਤੋਂ ਬਾਅਦ ਫਿਰ ਕਦੇ ਜ਼ਿੰਦਗੀ ਦਾ ਜੋ ਮਜ਼ਾ ਆ ਰਿਹਾ, ਉਹ ਪਤਾ ਹੀ ਨਹੀਂ ਲੱਗ ਰਿਹਾ ਕਿ ਉਮਰ ਵੱਧ ਰਹੀ ਹੈ ਜਾਂ ਨਹੀਂ ਵੱਧ ਰਹੀ। ਜਿਹੜੇ ਵੀ ਪੁਰਾਣੇ ਲੋਕ ਮੈਨੂੰ ਜਾਣਦੇ ਨੇ, ਉਹ ਵੇਖ ਕੇ ਅੱਜ ਵੀ ਹੈਰਾਨ ਹੋ ਜਾਂਦੇ। ਉਹ ਕਹਿੰਦੇ, ਲੋਕੀ ਬੁੱਢੇ ਹੁੰਦੇ ਨੇ ਉਮਰ ਦੇ ਨਾਲ, ਤੁਸੀਂ ਜਵਾਨ ਹੁੰਦੇ ਜਾਂਦੇ ਹੋ। ਹਾਂਜੀ, ਸੋ 71ਵਾਂ ਸਾਲ ਸ਼ੁਰੂ ਹੋ ਗਿਆ ਹੈ। ਸੋ ਕਦੇ ਫੀਲ ਹੋਇਆ ਹੀ ਨਹੀਂ ਕਿ ਬਿਮਾਰ ਹਾਂ ਜਾਂ ਬੁੱਢੇ ਹੋ ਰਹੇ ਹਾਂ ਜਾਂ ਕੋਈ ਐਸਾ ਕੁਛ ਨਹੀਂ। ਇਸੇ ਤਰ੍ਹਾਂ ਦੀ ਅੱਜ ਕੋਈ ਵੀ ਬਿਮਾਰੀ ਨਹੀਂ। ਮੈਂ ਸਾਲ ਬਾਅਦ ਟੈਸਟ ਜ਼ਰੂਰ ਕਰਾਉਣਾ ਆਪਣੇ, ਐਨ ਬਿਲਕੁਲ ਸਭ ਐਕੂਰੇਟ ਨਿਕਲਦੇ ਨੇ।
ਸੋ ਸਰ, ਇੱਕ ਨਵਾਂ ਬੰਦਾ ਇਸ ਤੰਦਰੁਸਤੀ ਨੂੰ ਕਿਸ ਤਰ੍ਹਾਂ ਹਾਸਲ ਕਰ ਸਕਦਾ ਤੇ ਉਹਨੂੰ ਕੀ ਕਰਨਾ ਪਵੇਗਾ?
ਹਾਂਜੀ, ਇਹ ਬੜਾ ਮਹੱਤਵਪੂਰਨ ਸਵਾਲ ਹੈ ਕਿਉਂਕਿ ਮੈਂ ਜ਼ਿੰਦਗੀ 'ਚ ਹੰਢਾਇਆ ਹੈ। ਸਭ ਤੋਂ ਪਹਿਲਾ ਕੰਮ ਜਿਹੜਾ ਕਰਨਾ ਪੈਂਦਾ ਨਾ, ਉਹ ਹੈ ਕਿ ਆਪਣੇ ਆਪ ਨਾਲ ਲੜਾਈ ਹੈ, ਕਿਉਂਕਿ ਸਾਡੇ ਮਾਈਂਡ ਦੇ ਵਿੱਚ ਅੱਜ ਤੱਕ ਜੋ ਵੀ ਗਿਆ ਆ, ਹਾਂਜੀ, ਜਿਵੇਂ ਕੰਪਿਊਟਰ ਦੇ ਵਿੱਚ ਤੁਸੀਂ ਜੋ ਫੀਡ ਕਰਦੇ ਹੋ, ਉਹ ਕੁਝ ਹੀ ਨਿਕਲਦਾ ਹੈ। ਗੁਰੂ ਮਹਾਰਾਜ ਨੇ ਵੀ ਕਿਹਾ, ਜੋ ਪਾਵੇ ਭਾਂਡੇ ਵਿੱਚ ਵਸਤੂ ਸਾਈ ਨਿਕਲੇ, ਕਿਆ ਕੋਈ ਕਰੇ ਵਿਚਾਰਾ। ਮੈਂ ਤੁਹਾਡੇ ਕੋਲ ਪੁੱਛਦਾ ਕਿ ਅੱਜ ਤੱਕ ਤੁਹਾਡੇ ਮਾਈਂਡ ਦੇ ਵਿੱਚ, ਜਿੰਨੀ ਤੁਹਾਡੀ ਉਮਰ ਹੋ ਗਈ ਹੈ, ਕੋਈ ਫਿਟਨੈਸ ਦਾ ਫਾਰਮੂਲਾ ਪਿਆ?
ਨਹੀਂ।
ਨਹੀਂ ਪਿਆ। ਜੋ ਸਾਨੂੰ ਆਂਢ ਗੁਆਂਢ ਆਸੇ-ਪਾਸੇ ਤੋਂ ਮਿਲ ਰਿਹਾ, ਉਹ ਇਹੀ ਹੈ ਕਿ ਬਿਮਾਰ ਹੋ ਗਏ ਜਦੋਂ, ਕੋਈ ਗੱਲ ਨਹੀਂ, ਡਾਕਟਰ ਹੈਗੇ ਨੇ, ਉਹਦੇ ਕੋਲ ਜਾਓ, ਜਾ ਕੇ ਇਲਾਜ ਕਰਾ ਲਓ।
ਜੀ।
ਹਾਂਜੀ, ਇਹੀ ਚੱਲ ਰਿਹਾ। ਪਹਿਲੀ ਗੱਲ ਤੇ ਜਦੋਂ ਫਿਟਨੈਸ ਦੀ ਗੱਲ ਆਉਂਦੀ ਹੈ, ਕਿਸੇ ਨਾਲ ਵੀ ਗੱਲ ਚੱਲਦੀ ਹੈ, ਤੇ ਉਹ ਐਨਾਲਿਸਿਸ ਕਰਦਾ ਆਪਣੇ ਮਾਈਂਡ ਦੇ ਵਿੱਚ ਤੇ ਉਹਨੂੰ ਇੱਕੋ ਹੀ ਜਵਾਬ ਮਿਲਦਾ, ਫਾਈਲ ਨਾਟ ਫਾਊਂਡ। ਤੁਹਾਨੂੰ ਇਹ ਵਿਚਾਰ ਮਿਲਦਾ ਨਹੀਂ। ਸਭ ਤੋਂ ਪਹਿਲਾਂ ਸਾਨੂੰ ਇਹ ਵਿਚਾਰ ਪੱਕਾ ਕਰਨਾ ਪਏਗਾ ਆਪਣੇ ਮਾਈਂਡ ਦੇ ਵਿੱਚ। ਜਦ ਤੱਕ ਕੋਈ ਵਿਚਾਰ ਨਹੀਂ ਆਉਂਦਾ, ਓਨਾ ਚਿਰ ਤੱਕ ਤੇ ਕੁਝ ਵੀ ਹਾਸਲ ਨਹੀਂ ਹੁੰਦਾ। ਤੁਸੀਂ ਵੀ ਦੇਖਿਆ ਹੋਵੇਗਾ ਕਿ ਅੱਜ ਤੱਕ ਜੋ ਵੀ ਤੁਸੀਂ ਹਾਸਲ ਕੀਤਾ ਹੈ, ਉਹ ਸਭ ਤੋਂ ਪਹਿਲਾਂ ਇੱਕ ਵਿਚਾਰ ਆਇਆ ਹੋਵੇਗਾ।
ਜੀ।
ਬਚਪਨ 'ਚ ਇੱਕ ਪੈਨਸਲ ਵੀ ਖਰੀਦੀ ਹੋਏਗੀ ਨਾ, ਤੇ ਉਹਦਾ ਪਹਿਲੇ ਵਿਚਾਰ ਆਇਆ ਹੋਵੇਗਾ ਕਿ ਫੇਰ ਉਹ ਮਿਲਦੀ।
ਹਾਂਜੀ, ਹਾਂਜੀ।
ਤੇ ਵਿਚਾਰ ਤੋਂ ਪਹਿਲਾਂ, ਸਭ ਤੋਂ ਪਹਿਲਾਂ ਅੱਜ ਦੀ ਜਿਹੜੀ ਸਾਡੀ ਲੋੜ ਹੈ, ਹਰ ਇੱਕ ਇਨਸਾਨ ਦੇ ਜਿਹਨੇ ਵੀ ਸ਼ੁਰੂ ਕਰਨਾ, ਉਹਨੂੰ ਪਹਿਲਾਂ ਆਪਣੇ ਮਾਈਂਡ ਦੇ ਵਿੱਚ ਉਸ ਵਿਚਾਰ ਨੂੰ ਪੱਕਿਆਂ ਕਰਨਾ ਪਏਗਾ ਕਿ ਮੈਂ ਤੰਦਰੁਸਤ ਹੋਣਾ ਹੈ।
ਹੋਣਾ।
ਹਾਂਜੀ, ਇਹ ਬੀ ਪਏਗਾ, ਕਿਉਂਕਿ ਫਿਟਨੈਸ ਦੀ ਸਾਇੰਸ ਬਿਲਕੁਲ ਉਲਟ ਹੈ ਸਿਕਨੈਸ ਨਾਲੋਂ। ਹਾਂਜੀ, ਉੱਥੇ ਤੁਸੀਂ ਬਿਮਾਰ ਹੋ ਕੇ ਜਾ ਰਹੇ ਹੋ ਤੇ ਫੇਰ ਤੁਹਾਡੇ ਪੈਸੇ ਤੇ ਸਭਨਾਂ ਦੀ ਨਜ਼ਰ ਹੈ।
ਜੀ।
ਕਿਸੇ ਨੇ ਫ੍ਰੀ ਤੇ ਕਰਨਾ ਨਹੀਂ।
ਨਹੀਂ।
ਹਾਂਜੀ, ਕਿਉਂਕਿ ਬੜੀ ਵੱਡੀ ਇੰਡਸਟਰੀ ਹੈ ਮੈਡੀਕਲ ਇੰਡਸਟਰੀ, ਅੱਜ ਦੀ ਸਭ ਤੋਂ ਵੱਡੀ ਇੰਡਸਟਰੀ ਹੈ। ਉੱਥੇ ਕਿਸੇ ਨੇ ਤੁਹਾਡਾ ਫ੍ਰੀ ਇਲਾਜ ਨਹੀਂ ਕਰਨਾ। ਤੇ ਬਿਮਾਰ ਹੋ ਕੇ ਤੁਸੀਂ ਬੜਿਆਂ ਦੇ ਕੰਮ ਦੇ ਹੋ ਜਾਂਦੇ ਹੋ।
ਲੇਕਿਨ ਤੰਦਰੁਸਤ ਜਦੋਂ ਹੁੰਦੇ ਹੋ ਤੇ ਤੁਸੀਂ ਆਪਣੇ ਤੇ ਆਪਣੇ ਪਰਿਵਾਰ ਦੇ ਕੰਮ ਦੇ ਹੁੰਦੇ ਹੋ। ਹੁਣ ਜੇ ਤੁਸੀਂ ਤੰਦਰੁਸਤ ਹੋ ਤੇ ਕਿਹਦੇ ਕੰਮ ਕਰੋਗੇ? ਆਪਣੇ ਕਰੋਗੇ।
ਸਹੀ।
ਜੇ ਤੰਦਰੁਸਤ ਹੋ ਤੇ ਜ਼ਿੰਦਗੀ ਕਿਹਦੀ Injoy ਕਰੋਗੇ? ਆਪਣੀ ਕਰੋਗੇ ਨਾ?
ਹਾਂਜੀ।
ਹਾਂਜੀ। ਸੋ ਇਹਦੇ ਵਾਸਤੇ ਮਿਹਨਤ ਖੁਦ ਹੀ ਕਰਨੀ ਪੈਂਦੀ ਹੈ, ਦੂਜੇ ਬੰਦੇ ਨੇ ਆ ਕੇ ਨਹੀਂ ਕਰਨੀ।
ਜੀ।
ਸਾਡੀ ਤੇ ਕੋਸ਼ਿਸ਼ ਹੈ ਕਿ ਅਸੀਂ ਦੂਸਰਿਆਂ ਤੱਕ ਮੈਸੇਜ ਪਹੁੰਚਾਈਏ ਕਿ ਇਹ ਪੋਸੀਬਲ ਹੈ, ਅਸੀਂ ਕਰ ਲਿਆ। ਉਸ ਤੋਂ ਬਾਅਦ ਬਹੁਤ ਸਾਰੇ ਲੋਕਾਂ ਨੇ ਜਦੋਂ ਉਹਨਾਂ ਨੇ ਫੋਲੋ ਕੀਤਾ, ਉਹਨਾਂ ਨੇ ਵੀ ਇਸ ਚੀਜ਼ ਨੂੰ ਹਾਸਲ ਕਰ ਲਿਆ। ਹਰ ਕੋਈ ਹਾਸਲ ਕਰ ਸਕਦਾ ਹੈ, ਕਿਉਂਕਿ ਇਹ ਕੁਦਰਤ ਦੇ ਨਿਯਮ ਨੇ, ਕੋਈ ਐਸਾ ਨਹੀਂ ਹੈ। ਫਿਟਨੈਸ ਸਾਇੰਸ ਬੜੀ ਸਿੰਪਲ ਹੈ, ਇਹ ਕੁਦਰਤ ਦੇ ਨਿਯਮ ਨੇ ਜਿਨ੍ਹਾਂ ਨੂੰ ਆਲਰੇਡੀ ਸਾਰੇ ਜੀਵ ਫੋਲੋ ਕਰਦੇ ਨੇ, ਸਿਰਫ ਸਾਨੂੰ ਪਤਾ ਨਹੀਂ ਹੈ ਕਿਉਂਕਿ ਇਹਦੀ ਐਜੂਕੇਸ਼ਨ ਕਿਤੇ ਹੈ ਨਹੀਂ। ਸੋ ਉਹ ਜਦੋਂ ਐਜੂਕੇਸ਼ਨ ਵਾਸਤੇ ਅਸੀਂ ਤਿਆਰ ਹੋ ਜਾਂਦੇ ਹਾਂ, ਸਿੱਖਣ ਵਾਸਤੇ ਤਿਆਰ ਹੋ ਜਾਂਦੇ ਹਾਂ, ਤੇ ਫਿਰ ਸਭ ਕੁਝ ਬਦਲ ਜਾਂਦਾ ਹੈ। ਸੋ ਕੋਈ ਵੀ ਨਵਾਂ ਬੰਦਾ ਜਦੋਂ ਸਟਾਰਟ ਕਰਨਾ ਤਾਂ ਸਭ ਤੋਂ ਪਹਿਲਾਂ ਉਹਨੂੰ ਆਪਣੇ ਦਿਮਾਗ ਦੇ ਵਿੱਚ ਬੀਜ ਪਾਉਣਾ ਪਵੇਗਾ ਕਿ ਮੈਂ ਤੰਦਰੁਸਤ ਹੋ ਸਕਦਾ।
ਸਹੀ।
ਹਾਂਜੀ, ਇਹ ਆਸ। ਨਹੀਂ ਤੇ ਡਾਕਟਰ ਤੇ ਮੈਡੀਕਲ ਲਾਈਨ ਜਿਹੜੀ ਉਹ ਜੇ ਤੁਹਾਨੂੰ ਹਾਰਟ ਦੀ ਪ੍ਰੋਬਲਮ ਹੋ ਜਾਏ ਤੇ ਉਹ ਕੀ ਕਹਿੰਦੇ ਨੇ, ਦਵਾਈ ਕਿੰਨਾ ਚਿਰ ਖਾਣੀ ਹੈ?
ਸਾਰੀ ਜ਼ਿੰਦਗੀ।
ਸਾਰੀ ਜ਼ਿੰਦਗੀ।
ਜਿੰਨਾ ਚਿਰ ਹੈਗੇ ਜੇ।
ਸ਼ੂਗਰ ਹੋ ਗਈ ਤੇ ਫੇਰ?
ਜਿੰਨਾ ਚਿਰ ਹੈਗੇ ਜੇ।
ਜਿੰਨਾ ਚਿਰ ਹੈਗੇ ਖਾਣੀ ਹੈ। ਹੁਣ ਬੀਪੀ ਦੀ ਗੋਲੀ ਲੱਗ ਗਈ ਜੀ, ਇਹ ਤੇ ਸਾਰੀ ਜ਼ਿੰਦਗੀ ਖਾਣੀ ਹੈ।
ਹਾਂਜੀ।
ਇਹੀ ਹੈ ਨਾ ਸਾਡੇ ਮਾਈਂਡ 'ਚ ਪਿਆ।
ਇਹੀ।
ਇਹ ਮਾਈਂਡ ਚੋਂ ਕੱਢਣਾ ਪਵੇਗਾ। ਐਸਾ ਕੁਝ ਨਹੀਂ ਹੈ। ਜਦੋਂ ਸਾਡਾ ਇੱਕ ਆਟੋ ਰਿਪੇਅਰ ਸਿਸਟਮ ਜਿਹੜਾ ਹੈ ਸਰੀਰ ਦਾ, ਜਦੋਂ ਅਸੀਂ ਉਹਨੂੰ ਚਾਲੂ ਕਰ ਲੈਂਦੇ ਹਾਂ ਤੇ ਉਹ ਕੋਈ ਵੀ ਬਿਮਾਰੀ ਸਰੀਰ 'ਚ ਰਹਿਣ ਨਹੀਂ ਦਿੰਦਾ। ਉਹ ਜਿਵੇਂ ਕਹਿੰਦੇ ਨੇ ਇੱਕ ਲੱਗੀ ਸਾਰ, ਕੋਈ ਉਹ ਹਿਸਾਬ ਕਿਤਾਬ ਹੈ। ਫਿਟਨੈਸ ਸਾਇੰਸ ਐਸੀ ਹੈ ਕਿ ਤੁਸੀਂ ਇੱਕ ਪ੍ਰੋਬਲਮ ਵਾਸਤੇ ਉਹਨੂੰ ਫੋਲੋ ਕਰਦੇ ਹੋ ਤੇ ਪਤਾ ਨਹੀਂ ਕਿੰਨੀਆਂ ਸਾਰੀਆਂ ਹੀ ਜਿਹੜੀਆਂ ਜੋ ਵੀ ਛੋਟੀਆਂ ਮੋਟੀਆਂ ਸਾਰੀਆਂ ਹੀ ਸੋਲਵ ਹੁੰਦੀਆਂ ਜਾਂਦੀਆਂ। ਸੋ ਬੜੀ ਇੰਟਰਸਟਿੰਗ ਇਹ ਸਬਜੈਕਟ ਹੈਗਾ। ਇਹਨੂੰ ਕੋਈ ਵੀ ਜਦੋਂ ਸ਼ੁਰੂ ਕਰਨਾ ਚਾਹੁੰਦਾ ਤਾਂ ਪਹਿਲਾਂ ਵਿਚਾਰ ਆਪਣੇ ਮਨ ਚ ਲਿਆਏ ਕਿ ਪੱਕਾ ਕਰ ਲਏ ਕਿ ਹਾਂ ਮੈਂ ਫਿਟ ਹੋਣਾ ਹੈ, ਤਾਂ ਹੀ ਹੋ ਪਾਏਗਾ, ਨਹੀਂ ਤੇ ਇੱਧਰ ਉੱਧਰ ਦੀਆਂ ਗੱਲਾਂ ਉਹਨੂੰ ਝੱਟ ਹੀ ਭਟਕਾ ਦੇਣਗੀਆਂ ਤੇ ਉਹ ਫਿਰ ਜਾ ਨਹੀਂ ਪਾਏਗਾ। ਮੈਂ ਸਿੰਪਲ ਕਹਿਣਾ ਹੁੰਦਾ ਵੀ ਬਈ ਤੁਸੀਂ ਇੱਕ ਗਲਤ ਰਸਤੇ ਤੇ ਜਾ ਰਹੇ ਹੋ। ਮੈਂ ਐਗਜ਼ਾਮਪਲ ਲੈ ਰਿਹਾ ਕਿ ਤੁਸੀਂ ਅੰਮ੍ਰਿਤਸਰ ਜਾਣਾ ਹੈ, ਲੇਕਿਨ ਰਸਤੇ ਪੈ ਗਏ ਦਿੱਲੀ ਵਾਲੇ, ਕੀ ਕਦੇ ਅੰਮ੍ਰਿਤਸਰ ਪਹੁੰਚ ਜਾਓਗੇ?
ਨਹੀਂ, ਕਦੀ ਵੀ ਨਹੀਂ ਪਹੁੰਚਿਆ ਜਾ ਸਕਦਾ।
ਨਹੀਂ ਪਹੁੰਚਿਆ ਜਾ ਸਕਦਾ। ਤੇ ਜੇ ਤੁਹਾਨੂੰ ਪਤਾ ਲੱਗ ਜਾਏ ਕਿ ਮੈਂ ਤੇ ਗਲਤ ਰਸਤੇ ਪੈ ਗਿਆ, ਤੇ ਫਿਰ ਕੀ ਕਰਦੇ ਹੋ?
ਫਿਰ ਮੁੜ ਜਾਂਦੇ।
ਮੁੜਨੇ ਹੋ ਨਾ, ਯੂ ਟਰਨ ਲੈਂਦੇ ਹੋ ਉੱਥੋਂ।
ਯੂ ਟਰਨ ਲੈਂਦੇ।
ਹਾਂ, ਇਸੇ ਤਰ੍ਹਾਂ ਇਹ ਵੀ ਜ਼ਿੰਦਗੀ ਦਾ ਯੂ ਟਰਨ ਹੈ। ਤੁਸੀਂ ਸਿਕਨੈਸ ਸਾਇੰਸ ਉੱਤੇ ਦੌੜੇ ਹੋਏ ਹੋ ਤੇ ਉੱਥੋਂ ਤੁਸੀਂ ਮੁੜਨਾ ਹੈ। ਤੁਹਾਨੂੰ ਪਤਾ ਲੱਗਿਆ ਕਿ ਇਹ ਰਸਤਾ ਜਿਹੜਾ ਇਹ ਬਿਮਾਰਪੁਰ ਨੂੰ ਜਾਂਦਾ, ਇਹ ਤੰਦਰੁਸਤ ਨਗਰ ਨੂੰ ਨਹੀਂ ਜਾਂਦਾ।
ਸਹੀ ਗੱਲ।
ਠੀਕ ਹੈ, ਤੇ ਉੱਥੋਂ ਤੁਹਾਨੂੰ ਵਾਪਸ ਮੁੜਨਾ ਪੈਣਾ, ਯੂ ਟਰਨ ਲੈਣਾ ਪੈਣਾ। ਤੇ ਇਹ ਜਿਹੜਾ ਸੋਚ ਦਾ ਯੂ ਟਰਨ ਹੈ ਨਾ, ਇਹ ਇੱਕ ਫੇਰ ਇੱਕ ਆਦਤ ਹੈ।
ਇਹ ਜ਼ਿਆਦਾ ਮਹੱਤਵ ਰੱਖਦਾ।
ਬੜਾ ਮਹੱਤਵ ਰੱਖਦਾ। ਸੋ ਜਦੋਂ ਜਿਹੜਾ ਵੀ ਬੰਦਾ ਮੈਂਟਲੀ ਪਹਿਲੇ ਤਿਆਰ ਹੋ ਜਾਂਦਾ ਕਿ ਹਾਂ ਹੁਣ ਮੈਂ ਫਿਟਨੈਸ ਨੂੰ ਫੋਲੋ ਕਰਨਾ ਹੈ, ਫਿਰ ਉਹਦੇ ਵਾਸਤੇ ਕੋਈ ਮੁਸ਼ਕਲ ਨਹੀਂ। ਸ਼ੁਰੂਆਤ ਇੱਥੋਂ ਹੀ ਹੁੰਦੀ ਹੈ। ਵਿਚਾਰ ਨੂੰ ਲੈ ਕੇ ਪਹਿਲਾਂ ਗੱਲ ਹੁੰਦੀ ਹੈ, ਉਹ ਵਿਚਾਰ ਨੂੰ ਪੱਕਾ ਕਰ ਲਈਏ ਤੇ ਫਿਰ ਉੱਤੇ ਪਹਿਰਾ ਦੇਣਾ ਸਟਾਰਟ ਕਰ ਲਈਏ ਤੇ ਸਭ ਕੁਝ ਸੌਖਾ ਹੋ ਜਾਂਦਾ ਹੈ।
ਸੋ ਸਰ ਜੀ, ਅੱਜ ਦੀ ਨਿਵੇਕਲੀ ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਅੱਜ ਜਿਵੇਂ ਸਰ ਉਹਨਾਂ ਦੱਸਿਆ ਕਿ ਤੰਦਰੁਸਤ ਰਹਿਣ ਵਾਸਤੇ ਸਭ ਤੋਂ ਪਹਿਲਾਂ ਸਾਨੂੰ ਆਪਣੇ ਦਿਮਾਗ ਵਿੱਚ ਹੀ ਵਿਚਾਰ ਪੱਕਾ ਕਰਨਾ ਪਏਗਾ ਕਿ ਅਸੀਂ ਤੰਦਰੁਸਤ ਹੋ ਸਕਦੇ ਹਾਂ। ਇਹ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਅਗਰ ਸਾਡੇ ਮਾਈਂਡ ਵਿੱਚ ਇਹ ਵਿਚਾਰ ਪੱਕਾ ਹੋ ਗਿਆ, ਫਿਰ ਅਸੀਂ ਤੰਦਰੁਸਤ ਹੋ ਸਕਦੇ ਹਾਂ, ਅਸੀਂ ਕਰ ਵੀ ਸਕਦੇ ਹਾਂ। ਇਸ ਤਰ੍ਹਾਂ ਦੇ ਹੀ ਨੌਲੇਜ ਭਰੇ ਹੋਰ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਆਉਣ ਵਾਲੀਆਂ ਨਵੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਅਗਰ ਅੱਜ ਦੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ, ਇਸ ਵੀਡੀਓ ਨੂੰ ਰੱਜ ਕੇ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਜ਼ਰੂਰ ਕਰਿਆ ਕਰੋ। ਤੁਹਾਡੇ ਕਮੈਂਟ ਸਾਡਾ ਉਤਸ਼ਾਹ ਵਧਾਉਂਦੇ ਹਨ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਇੱਕ ਹੋਰ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।